ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਰਫੂ ਤੇ ਬਣਾ ਰਹੇ ਹਾਂ ਜੀ। ਕਈ ਵਾਰੀ ਆਪਣੇ ਸੂਟ ਤੇ ਜਾਂ ਕਿਸੇ ਕੁੜਤੇ ਪਜਾਮੇ ਤੇ ਜਾਂ ਕਿਸੇ ਸ਼ਰਟ ਤੇ ਕੱਟ ਲੱਗ ਜਾਂਦਾ ਜੀ। ਉਹ ਕੱਟ ਨੂੰ ਆਪਾਂ ਕਿਵੇਂ ਕਵਰ ਕਰੀਏ? ਜੇਕਰ ਆਪਾਂ ਬਾਜ਼ਾਰੋਂ ਰਫੂ ਕਰਾਉਂਦੇ ਹਾਂ ਤਾਂ ਆਪਾਂ ਥੋੜ੍ਹੀ ਜਿਹੀ ਰਫੂ ਦੇ ਬਹੁਤ ਜ਼ਿਆਦਾ ਵੀ ਪੈਸੇ ਲੈ ਲੈਂਦੇ ਨੇ, ਅਤੇ ਆਪਾਂ ਘਰ 'ਚ ਰਫੂ ਕਿਵੇਂ ਕਰੀਏ ਉਹਦੇ ਬਾਰੇ ਤੁਹਾਨੂੰ ਦੱਸ ਰਿਹਾ ਜੀ। ਪਹਿਲਾਂ ਮੈਂ ਵੀਡੀਓ ਪਾਈ ਸੀ ਬਿਨਾਂ ਸਿਲਾਈ ਮਸ਼ੀਨ ਤੋਂ ਰਫੂ ਕਰਨ ਦੀ, ਅਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ ਸਿਲਾਈ ਮਸ਼ੀਨ ਨਾਲ ਰਫੂ ਕਿਵੇਂ ਕਰੀਏ, ਕਿਉਂਕਿ ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਹੈਗੀ ਤਰੀਕਾ ਉਹ ਵੀ ਬਿਲਕੁਲ ਸਹੀ ਹੈ ਜੀ। ਉਹਦੇ ਵਿੱਚ ਵੀ ਜਿਵੇਂ ਇੱਕ ਮੈਂ ਪੇਪਰ ਪੇਸਟਿੰਗ ਦੀ ਦੱਸੀ ਸੀਗੀ, ਇੱਕ ਮੈਂ ਜਿਹੜੀ ਆਪਾਂ ਮੂਰੀਆਂ ਵਗੈਰਾ 'ਚ ਪਾਉਂਦੇ ਹਾਂ ਪੇਸਟਿੰਗ ਵਾਲੀ ਬੁਕਰਮ ਉਹਦਾ ਹੀ ਦੱਸੀ ਸੀ, ਇੱਕ ਆਪਾਂ ਦੱਸੀ ਸੀ ਰਿਵਰਸੀਬਲ ਟੇਪ ਦੀ। ਉਹਦੇ ਵਿੱਚੋਂ ਸਾਰੀ ਜਿਹੜੀ ਆਪਾਂ ਗਲਿਆਂ 'ਚ ਪਾਉਂਦੇ ਹਾਂ ਪੇਸਟਿੰਗ ਵਾਲੀ ਜਾਂ ਵੀ ਮੂਰੀਆਂ 'ਚ ਪਾਉਂਦੇ ਹਾਂ, ਉਹ ਚੀਜ਼ ਜ਼ਿਆਦਾ ਪਰਫੈਕਟ ਹੈ ਜੀ। ਉਹ ਪੱਕਾ ਹੱਲ ਹੈਗਾ ਵੀ ਉਹਦੇ ਨਾਲ ਭਾਵੇਂ ਆਪਾਂ ਜਿੰਨੀ ਮਰਜ਼ੀ ਵਾਰੀ ਵਾਸ਼ ਕਰੀਏ, ਪ੍ਰੈਸ 'ਤੇ ਥੋੜ੍ਹਾ ਜਿਹਾ ਪਾਣੀ ਲਾ ਕੇ ਆਪਾਂ ਉਹਨੂੰ ਪੇਸਟ ਕਰਾਂਗੇ ਤਾਂ ਉਹ ਨਿਕਲੂਗੀ ਨਹੀਂ। ਥੋੜ੍ਹਾ ਜਿਹਾ ਜਿਹੜੀ ਰਿਵਰਸੀਬਲ ਟੇਪ ਵਾਲੀ ਅਤੇ ਪੇਪਰ ਪੇਸਟਿੰਗ ਵਾਲੀ ਸੀ ਉਹ ਨਿਕਲ ਜਾਂਦੀ ਹੈ ਜੀ ਦੋ ਚਾਰ ਵਾਰੀ ਵੀ ਵਾਸ਼ ਕਰੇ ਤੋਂ। ਇਹ ਦੇਖੋ ਜੀ, ਆਪਾਂ ਨੇ ਕੱਟ ਲਾਇਆ ਸੀ ਇਹ 'ਤੇ। ਆਪਾਂ ਨੇ ਭਾਵੇਂ ਤਾਂ ਤੁਸੀਂ ਸੂਈ ਨਾਲ ਕੱਚਾ ਕਰ ਲਿਓ, ਭਾਵੇਂ ਤੁਸੀਂ ਮੈਂ ਰਿਵਰਸੀਬਲ ਟੇਪ ਨਾਲ ਪੇਸਟ ਕਰ ਲਿਓ, ਭਾਵੇਂ ਤੁਸੀਂ ਐਵੇਂ ਜਿਵੇਂ ਮੈਂ ਗਲੂ ਨਾਲ ਕੀਤਾ ਐਵੇਂ ਕਰ ਲਿਓ। ਇਹਨੂੰ ਆਪਾਂ ਨੀਚੇ ਨਾਲ ਦਾ ਥੋੜ੍ਹਾ ਜਿਹਾ ਕੱਪੜਾ ਲੈ ਕੇ, ਜੇ ਨਾਲ ਦਾ ਨਹੀਂ ਹੈਗਾ ਤਾਂ ਥੋੜ੍ਹੇ ਬਹੁਤੇ ਫਰਕ ਨਾਲ ਵੀ ਚੱਲ ਜੂਗਾ ਜੀ, ਵੀ ਉਹਨੂੰ ਪੇਸਟ ਕਰ ਲਿਓ। ਪਹਿਲਾਂ ਇਹਨੂੰ ਲੌਕ ਕਰ ਲਿਓ ਜਿਹੜਾ ਆਪਣਾ ਕੱਟ ਲਾਇਆ ਹੋਇਆ। ਫਿਰ ਆਪਾਂ ਨੇ ਜਿਹੜੀ ਰੀਲ ਲੈਣੀ ਹੈ ਜੀ, ਧਾਗਾ ਲੈਣਾ, ਉਹ ਬਿਲਕੁਲ ਸੇਮ ਕਲਰ ਦਾ ਲੈਣਾ। ਮੈਂ ਇੱਥੇ ਲਿਆ ਜੀ ਇੱਕ ਨੰਬਰ, ਤੁਹਾਡੇ ਜਿਹੜਾ ਦਿਖਾਉਣ ਲਈ ਇੱਕ ਨੰਬਰ ਡਾਰਕ ਲਿਆ ਗਾ, ਵੀ ਤੁਹਾਨੂੰ ਪਤਾ ਲੱਗ ਸਕੇ ਵੀ ਮੈਂ ਰਫੂ ਕਿਵੇਂ ਕਰੀ ਹੈ। ਜੇਕਰ ਤੁਸੀਂ ਕਰਨਾ ਇਹ ਰਫੂ ਕਰਨੀ ਹੈ ਤਾਂ ਮੇਰੇ ਤੋਂ ਜਿਵੇਂ ਮੈਂ ਅਲੱਗ ਕਲਰ ਲੈ ਲਿਆ, ਤੁਸੀਂ ਉਵੇਂ ਨਹੀਂ ਲੈਣਾ, ਸੇਮ ਕਲਰ ਮਿਲਾ ਕੇ ਲੈਣਾ, ਵੀ ਜਿਹੜਾ ਧਾਗਾ ਸੇਮ ਕਲਰ ਦਾ ਹੋਵੇ। ਆਪਾਂ ਨੇ ਕੀ ਕਰਨਾ ਜੀ, ਇਹ ਕੱਟ ਦੇ ਆਲੇ ਦੁਆਲੇ ਪੈਰ ਪੈਰ ਦੀ ਸਿਲਾਈ ਲਾ ਲੈਣੀ ਹੈ। ਜਿਹੜਾ ਆਪਣਾ ਨੀਚੇ ਕੱਪੜਾ ਲਾਇਆ ਹੋਇਆ ਉਹਦੇ ਨਾਲ ਉਹ ਆਪਣੇ ਕੱਪੜੇ ਨਾਲ ਅਟੈਚ ਹੋ ਜਾਊਗਾ। ਜਿਹੜਾ ਇਹ ਕੱਟ ਹੈ ਉਹ ਫਿਰ ਜਦੋਂ ਆਪਾਂ ਮਸ਼ੀਨ ਚਲਾਵਾਂਗੇ ਉਹ ਕੱਟ ਨਹੀਂ ਵੀ ਇੱਧਰ ਉੱਧਰ ਜਾਊਗਾ। ਦੂਸਰਾ ਤੁਸੀਂ ਕੀ ਕਰਨਾ ਜੀ, ਜਿਹੜੀ ਮਸ਼ੀਨ ਦਾ ਘੱਟ ਤੋਂ ਘੱਟ ਵਖਾ ਰੱਖਣਾ, ਬਿਲਕੁਲ ਛੋਟਾ ਇਹ ਟਾਂਕਾ ਰੱਖਣਾ ਇਹਦਾ ਆਪਾਂ ਨੇ। ਇਹ ਦੇਖੋ ਜੀ, ਮੈਂ ਐਵੇਂ ਪੈਰ ਪੈਰ ਦੀ ਸਿਲਾਈ ਜਿਹੜੀ ਲਾ ਲਈ। ਆਪਾਂ ਇਸੇ ਤਰੀਕੇ ਨਾਲ ਇਹਦੇ ਕੋਲ ਕੋਲ ਦੀ ਸਿਲਾਈਆਂ ਲਾ ਲਾਂਗੇ ਜੀ, ਵੀ ਇਹਨੂੰ ਚੰਗੀ ਤਰ੍ਹਾਂ ਭਰ ਲਾਂਗੇ, ਭਰਨ ਤੋਂ ਭਾਵੇਂ ਥੋੜ੍ਹਾ ਜਿਹਾ ਵੀ ਘੱਟ ਰਹਿ ਜੇ।
ਇਹਨੂੰ ਆਪਾਂ ਇਸ ਤਰੀਕੇ ਨਾਲ ਇਹ ਕੱਟ ਨੂੰ ਸਾਰੇ ਨੂੰ ਕਵਰ ਕਰ ਲਾਂਗੇ ਜੀ। ਪਹਿਲਾਂ ਤੁਸੀਂ ਇਸ ਤਰੀਕੇ ਨਾਲ ਮਸ਼ੀਨ ਚਲਾਉਣੀ ਹੈ ਵੀ ਜਿਵੇਂ ਕੱਟ ਲੱਗਿਆ ਹੋਇਆ ਗਾ ਉਹਦੇ ਲੰਬੇ ਵੀ ਜਿਵੇਂ ਮੈਂ ਲੈ ਕੇ ਜਾ ਰਹੀ ਹਾਂ, ਲੰਬੀ ਲੈ ਕੇ ਜਾ ਰਹੀ ਹਾਂ ਮਸ਼ੀਨ, ਫਿਰ ਆਪਾਂ ਟੇਢੀ ਚਲਾਵਾਂਗੇ ਜੀ। ਉਹ ਵੀ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸੂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਵੀ ਜ਼ਰੂਰ ਕਰ ਦਿਓ, ਕਮੈਂਟ ਕਰਕੇ ਵੀ ਦੱਸਿਆ ਕਰੋ। ਮੈਂ ਇਹ ਜਿਹੜੀ ਅੱਜ ਦੀ ਵੀਡੀਓ ਹੈ, ਇਹ ਤੁਹਾਡੇ ਲਈ ਕਿਤੇ ਨਾ ਕਿਤੇ ਜ਼ਰੂਰ ਕੰਮ ਦੀ ਹੋਊਗੀ ਜੀ, ਕਿਉਂਕਿ ਜਦੋਂ ਆਪਾਂ ਘਰ ਦੇ ਕੋਈ ਕੰਮ ਕਾਰ ਕਰਦੇ ਹਾਂ, ਕਈ ਵਾਰੀ ਕੋਈ ਕੱਟ ਲੱਗ ਜਾਂਦਾ ਹੈ ਨਾ, ਵੀ ਮੇਰੇ ਵੀਰ ਵੀ ਜਿਹੜੇ, ਚਲੋ ਇਹ ਹੁੰਦਾ ਆਪਣੇ ਕਿਸੇ ਬੱਚੇ ਵੀ ਕਈ ਵਾਰੀ ਕੋਈ ਨਵਾਂ ਸੂਟ ਏ ਵੀ ਖੇਡਦੇ ਹੋਏ ਜਾਂ ਕਿਵੇਂ ਕੋਈ ਕੱਟ ਲਾ ਲੈਂਦੇ ਨੇ। ਇਹ ਤੁਸੀਂ ਇਹ ਤਰੀਕਾ ਜ਼ਰੂਰ ਟਰਾਈ ਕਰਿਓ, ਇਹ ਬਿਲਕੁਲ ਪੱਕਾ ਤਰੀਕਾ ਹੋ ਜਾਊਗਾ। ਇਹ ਦੇਖੋ ਜੀ, ਹੁਣ ਇਹ ਮੇਰੇ ਕੋਲ ਹੈ ਅੰਬਰੇਲਾ ਮਸ਼ੀਨ। ਇਹਦੇ 'ਤੇ ਸਾਈਡ 'ਤੇ ਬਟਨ ਦਿੱਤਾ ਹੁੰਦਾ, ਇਹਦੇ ਨਾਲ ਜਦੋਂ ਉਹਨੂੰ ਆਪਾਂ ਪ੍ਰੈਸ ਕਰਾਂਗੇ ਆਪਣੀ ਮਸ਼ੀਨ ਅੱਗੇ ਪਿੱਛੇ ਟਾਂਕਾ ਭਰੂਗੀ। ਜੇਕਰ ਤੁਹਾਡੇ ਕੋਲ ਅੰਬਰੇਲਾ ਮਸ਼ੀਨ ਨਹੀਂ, ਸਿੰਪਲ ਮਸ਼ੀਨ ਹੈ, ਤਾਂ ਤੁਸੀਂ ਜਿਵੇਂ ਮੈਂ ਪਹਿਲਾਂ ਸਿਲਾਈਆਂ ਮਾਰੀਆਂ ਨੇ, ਪਹਿਲਾਂ ਸਿੱਧੀਆਂ ਸਿਲਾਈਆਂ ਲਾਇਓ ਜੀ, ਫਿਰ ਇਹਨੂੰ ਟੇਢੀ ਮਸ਼ੀਨ ਨੂੰ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਇਹਨੂੰ ਪੁਣ ਲਿਓ ਚੰਗੀ ਤਰ੍ਹਾਂ, ਵੀ ਸਪੇਸ ਨਾ ਬਚੇ। ਬਸ ਆਪਾਂ ਨੇ ਇਸ ਤਰੀਕੇ ਨਾਲ ਜੀ ਇਹਨੂੰ ਜਿਹੜੇ ਕੱਟ ਨੂੰ ਸਾਰੇ ਨੂੰ ਕਵਰ ਕਰਨਾ ਗਾ, ਜਿਵੇਂ ਆਪਾਂ ਨੇ ਇਹਦੇ ਵਿੱਚ ਕੋਈ ਜਗ੍ਹਾ ਨਹੀਂ ਛੱਡਣੀ ਹੈਗੀ ਸਾਰੇ ਨੂੰ। ਪਹਿਲਾਂ ਤੁਸੀਂ ਜਿਵੇਂ ਮੈਂ ਸਿੱਧੀ ਸਿਲਾਈ ਲਾਈ, ਹੁਣ ਉਹਨੂੰ ਟੇਢੀ ਲਾ ਰਹੀ ਹਾਂ ਜੀ, ਉਹਦੇ ਨਾਲ ਇਹ ਪੁਣਿਆ ਜਾਊਗਾ ਬਿਲਕੁਲ। ਇਸ ਤਰੀਕੇ ਨਾਲ ਆਰਾਮ ਨਾਲ ਤੁਸੀਂ ਇਹਨੂੰ ਕਵਰ ਕਰ ਲਿਓ ਜੀ ਸਾਰੇ ਨੂੰ। ਜਿਵੇਂ ਮੈਂ ਮਸ਼ੀਨ 'ਤੇ ਤੁਹਾਨੂੰ ਦੱਸ ਰਹੀ ਹਾਂ, ਇੱਕ ਵਾਰੀ ਦੇਖੋ, ਮੈਂ ਪਹਿਲਾਂ ਮੇਰੀ ਮਸ਼ੀਨ ਦੂਸਰੇ ਲੋਟ ਜਾ ਰਹੀ ਸੀ, ਹੁਣ ਟੇਢੀ ਚਲਾ ਰਹੀ ਹੈਗੀ ਮੈਂ ਇਹਨੂੰ। ਦੇਖੋ ਮੈਂ ਕਵਰ ਕਰ ਲਿਆ। ਹੁਣ ਆਪਾਂ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਕੋਈ ਸਪੇਸ ਨਹੀਂ ਬਚੀ ਹੈਗੀ, ਵੀ ਜਗ੍ਹਾ ਨਹੀਂ ਹੈਗੀ। ਮੈਂ ਸਾਰੀ ਨੂੰ ਇਹਨੂੰ ਪੁਣਤਾ ਚੰਗੀ ਤਰ੍ਹਾਂ। ਇਹ ਤੁਸੀਂ ਜਿਹੜਾ ਦੇਖ ਰਹੇ ਹੋ ਥੋੜ੍ਹਾ ਜਿਹਾ ਵੀ ਇਕੱਠਾ ਜਿਹਾ ਹੋਇਆ, ਇਹ ਕੱਪੜਾ ਸਟ੍ਰੈਚੇਬਲ ਜਿਹਾ ਸੀਗਾ ਥੋੜ੍ਹਾ ਜਿਹਾ, ਕਾਟਨ ਦਾ ਕੱਪੜਾ ਜੀ। ਇਹ ਖਿੱਚੇ ਤੋਂ ਥੋੜ੍ਹਾ ਜਿਹਾ ਐਵੇਂ ਸਟ੍ਰੈਚ ਜਿਹਾ ਹੋ ਗਿਆ, ਲਫ ਜੇ ਗਿਆ ਮਤਲਬ ਕਿ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜਾ ਕੱਪੜਾ ਅੰਦਰ ਆਪਣਾ ਐਕਸਟਰਾ ਕੱਪੜਾ, ਉਹਨੂੰ ਆਪਾਂ ਕੱਟ ਦੇਵਾਂਗੇ। ਜੇਕਰ ਤੁਹਾਡੇ ਕੋਲ ਸੇਮ ਕਲਰ ਦਾ ਕੱਪੜਾ ਨਹੀਂ ਹੈਗਾ ਨੀਚੇ ਕੱਟ ਦੇ ਲਾਉਣ ਲਈ, ਤਾਂ ਤੁਸੀਂ 19-21 ਦੇ ਫਰਕ ਵਾਲਾ ਕੱਪੜਾ ਵੀ ਲਾ ਸਕਦੇ ਹੋ ਜੀ, ਉਹਦਾ ਕੋਈ ਚੱਕਰ ਨਹੀਂ, ਕਿਉਂਕਿ ਇਹਨੇ ਕਿਹੜਾ ਦਿਸਣਾ ਗਾ, ਇਹ ਤਾਂ ਆਪਣੀ ਜਿਹੜੀ ਸਿਲਾਈ ਮਸ਼ੀਨ ਹੈ ਉਹਦੇ 'ਤੇ ਧਾਗੇ ਨੇ ਕਵਰ ਕਰ ਲੈਣਾ। ਕਈ ਵਾਰੀ ਆਪਣਾ ਨਵਾਂ ਸੂਟ ਫਟ ਜਾਂਦਾ, ਉਹਨੂੰ ਫਿਰ ਆਪਾਂ ਨੂੰ ਇਹ ਹੁੰਦਾ ਵੀ ਕੱਟ ਲੱਗਿਆ ਹੋਇਆ ਭੈੜਾ ਲੱਗੂਗਾ। ਅਤੇ ਇਹ ਰਫੂ ਤੁਸੀਂ ਦੇਖ ਸਕਦੇ ਹੋ ਜੀ, ਬਰੀਕ ਬਖੇ ਨਾਲ ਆਪਾਂ ਨੇ ਰਫੂ ਕਰਨੀ ਹੈ ਅਤੇ ਬਿਲਕੁਲ ਇਹ ਨਹੀਂ ਕਰਨਾ ਹੈਗਾ ਵੀ ਮੋਟੇ ਬਖੇ ਨਾਲ ਆਪਾਂ ਸਿਲਾਈਆਂ ਮਾਰ ਲਈਆਂ ਜੀ, ਉਹ ਤਾਂ ਭੈੜੀਆਂ ਲੱਗਣਗੀਆਂ। ਜਿੰਨਾ ਬਰੀਕ ਹੋਊਗਾ ਉਨਾ ਜ਼ਿਆਦਾ ਵਧੀਆ ਲੱਗੂਗਾ। ਮੈਂ ਤੁਹਾਨੂੰ ਸਿੱਧਾ ਕਰਕੇ ਵੀ ਦਿਖਾ ਰਹੀ ਹਾਂ ਜੀ। ਇਹ ਕੱਪੜਾ ਜਿਹੜਾ ਆਪਾਂ ਆਰਾਮ ਨਾਲ ਜੜ੍ਹ 'ਚੋਂ ਕੱਟਤਾ ਬਿਲਕੁਲ।
ਇਹ ਮੈਂ ਤਿਰਸਾ ਕੱਟ ਲਾਇਆ ਸੀ ਜੀ। ਜੇ ਕੱਟ ਸਿੱਧਾ ਗਾ ਤਾਂ ਤੁਸੀਂ ਸਿੱਧੀ ਸਿਲਾਈ ਮਾਰ ਕੇ ਵੀ, ਜਿਵੇਂ ਮੈਂ ਐਲ ਸ਼ੇਪ ਜੇ ਚਲਾਇਆ ਸੀਗਾ, ਜਿਵੇਂ ਦਾ ਵੀ ਤੁਹਾਡਾ ਕੱਟ ਹੈ ਉਸ ਹਿਸਾਬ ਨਾਲ ਤੁਸੀਂ ਸਿਲਾਈ ਮਾਰਨੀ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ, ਇਹ ਕੱਪੜੇ ਕਰਕੇ ਫੁੱਲ ਗਿਆ। ਇਹ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਪਤਲਾ ਸੀ। ਇਹ ਇੰਨਾ ਕੁ ਵੀ ਜਿਹੜਾ ਚਮਕ ਰਿਹਾ ਨਾ, ਦੇਖੋ ਕਿਵੇਂ ਮੈਂ ਖਿੱਚ ਰਹੀ ਹਾਂ, ਕੋਈ ਨਿਕਲ ਨਹੀਂ ਰਿਹਾ ਵੀ ਇਹ 'ਚੋਂ ਫੇਰ ਨਿਕਲ ਜੂ ਕੱਪੜਾ। ਜਿਹੜਾ ਇੰਨਾ ਕੁ ਵੀ ਧਾਗਾ ਚਮਕ ਰਿਹਾ, ਇਹ ਆਪਾਂ ਨੇ ਇੱਕ ਟੋਨ ਡਾਰਕ ਜਿਹੜਾ ਧਾਗਾ ਗਾ ਉਹ ਵਰਤਿਆ, ਤਾਂ ਕਰਕੇ ਲੱਗ ਰਿਹਾ ਗਾ। ਤੁਸੀਂ ਸੇਮ ਕਲਰ ਦਾ ਧਾਗਾ ਮਿਲਾ ਕੇ ਲਿਓ ਜੀ। ਇਹ ਦੇਖ ਸਕਦੇ ਹੋ ਤੁਸੀਂ ਮੈਂ ਕਿਵੇਂ ਇਹਨੂੰ ਖਿੱਚ ਰਹੀ ਹਾਂ, ਕੋਈ ਕਿਤੋਂ ਨਹੀਂ ਨਿਕਲਿਆ ਇਹ। ਧੰਨਵਾਦ ਜੀ।